ਤੀਰਥ ਯਾਤਰਾ ਕਰ ਆਏ ਆ? ਜੇ ਨਹੀਂ ਵੀ ਕੀਤੀ, ਇੱਕ ਵਾਰੀ ਤਾਂ ਕਹਿ ਦਿਓ, ਕੋਈ ਗੱਲ ਨਹੀਂ, ਕਰਾ ਦਾਂਗੇ। ਯਾਤਰਾ ਕਰ ਆਏ ਆ? ਜੇ ਨਹੀਂ ਵੀ ਕੀਤੀ, ਇੱਕ ਵਾਰੀ ਤਾਂ ਕਹਿ ਦਿਓ, ਕੋਈ ਗੱਲ ਨਹੀਂ, ਕਰਾ ਦਾਂਗੇ, ਕਰਾ ਦਾਂਗੇ, ਕਰਾ ਦਾਂਗੇ, ਉਧਾਰ ਸਹੀ, ਉਹ ਵੀ ਕਰਾ ਦਾਂਗੇ। ਰਾਜਨੀਤਿਕ ਜਨਮ ਹੈ ਨਾ ਜੀ, ਜਿਹੜਾ ਪੋਲੀਟੀਸ਼ੀਅਨ ਹੈ, ਔਰ ਐਜ਼ ਏ ਪੋਲੀਟੀਸ਼ੀਅਨ ਮੈਨੂੰ ਕਿੰਨੀ ਦੇਰ ਹੋਈ ਆ? 2 ਸਾਲ ਹੋਏ ਆ ਨਾ ਜੀ, ਉਹਦੇ 'ਚ ਐਮਐਲਏ ਵੀ ਤੇ ਮੰਤਰੀ ਵੀ। 2 ਸਾਲ ਦਾ ਜਿਹੜਾ ਪੋਲੀਟੀਸ਼ੀਅਨ ਹੋਏਗਾ, ਉਹਨੂੰ ਕੀ ਕਹੋਗੇ? ਬੁੱਢਾ ਕਹੋਗੇ ਕਿ ਬੱਚਾ ਕਹੋਗੇ? ਪੋਲੀਟਿਕਸ ਦੇ ਵਿੱਚ ਤਾਂ ਬੱਚਾ ਹੀ ਹਾਂ ਜੀ ਮੈਂ। ਸੋ ਉਹਦੇ 'ਚ ਕੋਈ ਕਮੀ ਪੇਸ਼ੀ ਵੀ ਹੋ ਜਾਂਦੀ ਹੈ ਕਈ ਵਾਰੀ, ਲੇਕਿਨ ਮੈਂ ਕੋਸ਼ਿਸ਼ ਕੀਤੀ ਹੈ ਕਿ ਪੂਰੀ ਇਮਾਨਦਾਰੀ ਦੇ ਨਾਲ, ਤੁਸੀਂ ਸਾਰੇ ਬੈਠੇ ਹੋ, ਇਸ ਗੱਲ ਦੇ ਗਵਾਹ ਹੋ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਕਿਸੇ ਤੇ ਪਰਚਾ ਪਵਾਇਆ। ਕੈਂਸਲ ਤਾਂ ਕਰਾਏ ਹੋਣਗੇ, ਪਰ ਪਵਾਇਆ ਨਹੀਂ ਪਰਚਾ ਕਿਸੇ ਦੇ ਉੱਤੇ। ਕੋਸ਼ਿਸ਼ ਕੀਤੀ ਹੈ ਹਰ ਇੱਕ ਦੀ ਮਦਦ ਕਰਨ ਦੀ। ਮੇਰਾ ਦਿਲ ਗਰੀਬਾਂ ਵਾਸਤੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਉਹ ਕਿਸਾਨ ਹੋਵੇ, ਕੋਈ ਪਿੰਡ ਦਾ ਕੋਈ ਦੁਕਾਨਦਾਰ ਹੋਵੇ, ਕੋਈ ਰੇਹੜੀ ਵਾਲਾ ਹੋਵੇ, ਫੜ੍ਹੀ ਵਾਲਾ ਹੋਵੇ, ਉਹਨਾਂ ਵਾਸਤੇ ਧੜਕਦਾ। ਜਦੋਂ ਕਸ਼ਟ ਵਿੱਚ ਹੁੰਦੇ ਆ, ਮੈਂ ਹਰ ਤਰੀਕੇ ਨਾਲ ਉਹਨਾਂ ਦੀ ਮਦਦ ਪਹਿਲਾਂ ਵੀ ਕਰਦਾ ਸੀ, ਹੁਣ ਵੀ ਕਰ ਰਿਹਾ ਜੀ। ਭਰਾਵੋ, ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਮੈਨੂੰ ਲੱਗਦਾ ਕਿ ਇਹ ਇੱਕ ਬਹੁਤ ਅੱਛਾ ਨਿਵੇਕਲਾ ਪਿੰਡ ਹੈ ਮੇਰਾ, ਜਿਹਨੇ ਹਮੇਸ਼ਾ ਮੇਰਾ ਸਾਥ ਦਿੱਤਾ ਔਰ ਫਿਰ ਪਿਛਲੀ ਵਾਰੀ ਵੀ ਤੁਸੀਂ ਮੇਰਾ ਬਹੁਤ ਸਾਥ ਦਿੱਤਾ ਸੀ। ਔਰ ਮੈਂ ਪਹਿਲਾਂ ਮਜ਼ਦੂਰਾਂ ਦੀ ਗੱਲ ਕਰਾਂਗਾ, ਫਿਰ ਮੈਂ ਕਿਸਾਨਾਂ ਦੀ ਗੱਲ ਕਰਾਂਗਾ। ਮਜ਼ਦੂਰਾਂ ਦੇ ਵਿਚਾਰਿਆਂ ਦਾ ਅਜੇ ਵੀ ਬਹੁਤ ਸਾਰੀਆਂ ਮੇਰੀਆਂ ਮਾਤਾ ਦੇ ਘਰਾਂ ਦੀਆਂ ਛੱਤਾਂ ਚੋਂਦੀਆਂ ਜੀ, ਮੈਨੂੰ ਚੰਗੀ ਤਰ੍ਹਾਂ ਪਤਾ, ਸਾਰੇ ਪਿੰਡਾਂ 'ਚ ਇਹ ਹਾਲ ਹੈ ਜੀ। ਕਈ ਤਾਂ ਮਾਤਾ ਮੇਰੀ ਇਹੋ ਜਿਹੀ ਹੈਗੀਆਂ ਜਿਨ੍ਹਾਂ ਦੇ ਸਿਰ ਤੇ ਸਾਈਂ ਵੀ ਹੈ ਨੀਗਾ, ਘਰ ਵਾਲਾ ਗੁਜ਼ਰ ਗਿਆ, ਵਿਧਵਾ ਹੋ ਚੁੱਕੀਆਂ, ਕਈਆਂ ਦੀ ਤਾਂ ਨੂੰਹ ਦਾ ਵੀ ਇਹੀ ਹਾਲ ਹੈ ਜੀ, ਔਰ ਨਸ਼ਿਆਂ ਨੇ ਵੀ ਕਹਿਰ ਮਚਾਇਆ ਹੋਇਆ, ਔਰ ਉਹਨਾਂ ਦੇ ਸਿਰ ਤੇ ਛੱਤ ਨਹੀਂ ਹੈ ਜੀ। ਨਰੇਗਾ ਦਾ ਕੰਮ ਮਿਲਦਾ, ਕਦੇ ਮਿਲਿਆ, ਕਦੇ ਨਹੀਂ ਮਿਲਿਆ, ਮਿਲਿਆ ਤਾਂ ਪੈਸੇ ਕਦੋਂ ਮਿਲੇ। ਆਹ 2 ਕਿਲੋਮੀਟਰ ਤੁਰਨ ਵਾਲਾ ਨਵਾਂ, ਇਹ ਮੋਦੀ ਜੀ ਨੇ ਸਾਡੇ ਵਾਸਤੇ ਕੰਡੇ ਹੀ ਬੀਜੇ ਆ ਜੀ, ਸੜਕਾਂ ਤੇ ਵੀ, ਵੈਸੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਵੀ। ਕੀ ਕੰਮ ਹੈ ਜੀ ਅੱਜ ਕੱਲ੍ਹ? ਜਿਹੜਾ ਬੰਦਾ ਤੁਹਾਡਾ ਇੰਚਾਰਜ ਹੋਏਗਾ, ਉਹਨੂੰ ਇੱਕ ਛੋਟਾ ਜਿਹਾ ਟੈਬਲੇਟ ਕਹਿੰਦੇ ਆ ਉਹਨੂੰ, ਇੰਨਾ ਛੋਟਾ ਜਿਹਾ ਕੰਪਿਊਟਰ ਹੁੰਦਾ, ਉਹਨੇ ਉੱਥੇ ਜਾਣਾ, ਜੋ ਮਰਜ਼ੀ ਕਰ ਲਓ ਜੀ, ਅੰਗੂਠਾ ਲਵਾ ਲਓ ਉਹਦੇ ਤੇ, ਫੋਟੋ ਖਿੱਚ ਲਓ, ਜੋ ਮਰਜ਼ੀ ਕਰ ਲਓ। ਉਹ ਜਿੱਥੇ ਕੰਮ ਕਰਦੇ ਆ, ਕੰਮ ਕਰਨ ਵਾਲਿਆਂ ਨੂੰ ਮੈਂ ਪਰੇਸ਼ਾਨ ਨਹੀਂ ਹੋਣ ਦੇਵਾਂਗਾ। ਤੁਸੀਂ ਕਿਤੇ ਨਹੀਂ ਜਾਓਗੇ, ਉਹ ਤੁਹਾਡੇ ਕੋਲ ਆਇਆ ਕਰਨਗੇ ਜਿਹੜੇ ਸੁਪਰਵਾਈਜ਼ਰ ਹੋਣਗੇ, ਉੱਥੇ ਹੀ ਹਾਜ਼ਰੀ ਲੱਗੇਗੀ, ਤੁਸੀਂ ਹਾਜ਼ਰੀ ਲਾਉਣ ਕਿਤੇ ਨਹੀਂ ਜਾਓਗੇ। ਇਹ ਤਾਂ ਆਹ 5 ਤਰੀਕ ਤੱਕ ਮੇਰੀ ਕਲਮ ਰੁਕੀ ਹੋਈ ਹੈ ਜੀ। ਉਹਨੂੰ ਚੋਣ ਜਾਬਤਾ ਕਹਿੰਦੇ ਆ ਉਹਨੂੰ, ਜਾਬਤਾ ਲੱਗਿਆ ਹੋਇਆ ਮੇਰੇ ਤੇ। 5 ਤਰੀਕ ਨੂੰ ਖੁੱਲ੍ਹ ਜਾਣਾ, 6 ਤਰੀਕ ਤੋਂ ਤੁਹਾਨੂੰ ਕਿਤੇ ਤੁਰਨ ਨਹੀਂ ਦਿੰਦਾ ਜੀ ਗਰਮੀ ਦੇ ਵਿੱਚ। ਉਹ ਆਇਆ ਕਰਨਗੇ ਤੁਹਾਡੇ ਕੋਲੇ। ਇੱਕ ਵਾਰੀ ਦਿੱਲੀ ਪਹੁੰਚ ਗਿਆ ਨਾ ਜੀ, ਨਰੇਗਾ ਦੀ ਦਿਹਾੜੀ ਵੀ 400 ਰੁਪਏ ਹੋਏਗੀ ਜੀ, ਕਾਨੂੰਨ ਬਦਲ ਦਿਆਂਗੇ। ਔਰ ਜਿੱਦਾਂ ਕਿਸਾਨਾਂ ਦੇ ਪੈਸੇ ਭਰਾਵੋ, ਤੁਹਾਡੀ ਜਦੋਂ ਫਸਲ ਵੇਚ ਕੇ ਆਉਂਦੇ ਆ, ਸ਼ਾਮ ਨੂੰ ਖਾਤੇ 'ਚ ਪੈਸੇ ਆ ਜਾਂਦੇ ਆ ਨਾ ਜੀ, ਤੁਹਾਡੀ ਮਜ਼ਦੂਰੀ ਵੀ ਸ਼ਾਮ ਨੂੰ ਤੁਹਾਡੇ ਖਾਤੇ 'ਚ ਆ ਜਾਇਆ ਕਰੂਗੀ, ਕਿਸੇ ਕੋਲ ਕੋਈ ਪਰੇਸ਼ਾਨੀ ਨਹੀਂ ਹੋਊਗੀ ਜੀ। ਆਹ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਚੋਂਦੀਆਂ ਨਾ ਜੀ, ਇਹਦੇ ਵਾਸਤੇ ਸਰਕਾਰ ਨੇ 1.5 ਲੱਖ ਰੁਪਈਆ ਗੁਸਲਖਾਨੇ ਦਾ, ਆਪਣੇ ਘਰੇ ਮਜ਼ਦੂਰੀ ਕਰਦੇ ਹੋ, ਕੁੱਲ ਮਿਲਾ ਕੇ 2 ਲੱਖ ਬਣ ਜਾਂਦਾ ਜੀ। ਇਹ ਮੰਨ ਲਓ ਉੱਪਰੋਂ ਸਾਡੇ ਪੇਂਡੂ ਵਿਕਾਸ ਦੇ ਫੰਡ ਵੀ ਰੋਕੇ ਆ, ਸਿਹਤ ਦੇ ਫੰਡ ਰੋਕੇ ਹੋਏ ਆ ਜੀ, ਮੰਡੀਆਂ ਦੇ, ਸੜਕਾਂ ਦੇ ਫੰਡ ਰੋਕੇ ਹੋਏ ਆ। ਤੇ ਇਹਨਾਂ ਨੇ ਮਤਲਬ ਆਪਣਾ ਘਰ ਦਾ ਰਾਜ ਬਣਾ ਰੱਖਿਆ ਜੀ। ਇਹ ਜਾ ਕੇ ਸਾਰਾ ਕੁਝ ਖੋਲ੍ਹੂੰਗਾ ਜੀ, ਤੁਹਾਡੇ ਘਰਾਂ ਦੇ ਛੱਤਾਂ ਦੇ ਪੱਕਾ ਵਾਅਦਾ ਕਰਦਾ ਜੀ, 5 ਸਾਲ ਦੇ ਵਿੱਚ, 5 ਸਾਲ ਬਾਅਦ ਇੱਥੇ ਖੜ੍ਹ ਕੇ ਕਹਿ ਸਕੂੰਗਾ ਜੀ ਵੀ ਦੱਸੋ ਹੁਣ ਤਾਂ ਨਹੀਂ ਕਿਸੇ ਦੀ ਬਾਲਿਆਂ ਦੀ ਛੱਤ, ਕਿਸੇ ਦੀ ਛੱਤ ਤਾਂ ਨਹੀਂ ਚੋਂਦੀ। ਇੱਕ ਇੱਕ ਨੂੰ ਲਿਆ ਕੇ 2-2 ਲੱਖ ਰੁਪਈਆ ਉਹਨਾਂ ਦੇ ਖਾਤੇ 'ਚ ਪਾਊਂਗਾ ਜੀ। 1.5 ਲੱਖ ਰੁਪਈਆ ਗੁਸਲਖਾਨੇ ਦੇ ਪੈਸੇ ਪਲੱਸ ਮਜ਼ਦੂਰੀ, ਕੁੱਲ ਮਿਲਾ ਕੇ 1.5-1.5 ਲੱਖ ਰੁਪਈਆ ਉਹਨਾਂ ਦੇ ਖਾਤੇ 'ਚ ਪਾਊਂਗਾ ਔਰ ਉਹਨਾਂ ਦੇ ਘਰ ਬਣਾਊਂਗਾ, ਉਹਨਾਂ ਦੀਆਂ ਅਸੀਸਾਂ ਲਊਂਗਾ ਜੀ। ਇਸ ਤੋਂ ਉੱਪਰ ਕੋਈ ਪੁੰਨ ਹੋ ਸਕਦਾ ਜੀ? ਫਿਰ ਚਾਹੇ ਗਰੀਬਾਂ ਦੇ ਕਰਜ਼ੇ ਆ ਜੀ, ਚਾਹੇ ਕਿਸਾਨਾਂ ਦੇ ਕਰਜ਼ੇ ਆ, ਮਜ਼ਦੂਰਾਂ ਦੇ ਕਰਜ਼ੇ, ਕਿਸਾਨਾਂ ਦੇ ਕਰਜ਼ੇ ਮੋਦੀ ਨੇ ਮਾਫ ਕੀਤੇ ਆ ਜੀ। ਅਡਾਨੀ, ਅੰਬਾਨੀ, 25 ਬੰਦੇ ਆ ਜੀ ਇਹੋ ਜਿਹੇ, 1.5 ਲੱਖ ਕਰੋੜ ਰੁਪਈਆ। ਪੰਜਾਬ ਦਾ ਤਾਂ ਕੁਛ ਵੀ ਨਹੀਂ, ਤੁਹਾਡਾ ਮਿਲਾ ਕੇ ਵੀ 1 ਲੱਖ ਕਰੋੜ ਨਹੀਂ ਬਣਦਾ ਜੀ। ਉਹਨਾਂ ਵਾਸਤੇ 14 ਲੱਖ ਕਰੋੜ ਰੁਪਏ ਦੇ ਕਰਜ਼ੇ ਮਾਫ ਕਰਤੇ ਉਹਨਾਂ ਦੇ ਜੀ, ਬੇਈਮਾਨਾਂ ਦੇ। ਉਹਨਾਂ ਨੂੰ 1.5 ਲੱਖ ਰੁਪਏ ਦਾ ਟੈਕਸ ਮਾਫ ਕਰਤਾ ਜੀ। ਇਹ ਪੈਸੇ ਜਿਹੜੇ ਜਦੋਂ ਸਾਡੀ ਸਰਕਾਰ ਬਣੇਗੀ, ਤੁਹਾਨੂੰ ਮਜ਼ਦੂਰੀ ਵੀ ਮਿਲੇਗੀ, ਘਰਾਂ ਦੀਆਂ ਛੱਤਾਂ ਦੇ ਪੈਸੇ ਵੀ ਮਿਲਣਗੇ, ਰਾਸ਼ਨ ਵੀ ਮਿਲੇਗਾ, ਤੁਹਾਡੇ ਘਰੇ ਆਏਗਾ। ਅਜੇ ਸ਼ੁਰੂਆਤ ਕੀਤੀ ਹੈ, ਥੋੜ੍ਹੀ ਜਿਹੀ 19-21 ਹੋ ਜਾਂਦੀ ਹੈ, ਲੇਕਿਨ ਸਾਰਿਆਂ ਦੇ ਘਰੇ ਆਏਗਾ। ਜਿਹੜਾ ਆਟਾ ਲੈਣਾ ਚਾਹੁੰਦਾ ਆਟਾ, ਜਿਹੜਾ ਕਣਕ ਲੈਂਦਾ ਕਣਕ। ਭੈਣਾਂ ਦਾ ਬੱਸ ਦੀ ਯਾਤਰਾ ਫ੍ਰੀ ਹੈ ਜੀ, ਤੀਰਥ ਯਾਤਰਾ ਕਰਾ ਰਹੇ ਹਾਂ ਜੀ। ਤੁਹਾਡੇ ਪਿੰਡ 'ਚ ਮੁਹੱਲਾ ਕਲੀਨਿਕ ਬਣ ਗਿਆ ਜੀ, ਖੇਤਾਂ ਦੀ ਬਿਜਲੀ ਮਿਲ ਰਹੀ ਆ, ਕੱਸੀਆਂ 'ਚ ਪਾਣੀ ਆ ਰਿਹਾ, ਬਹੁਤ ਸਾਰੇ ਕੰਮ ਕਰ ਰਹੇ ਹਾਂ। ਡਰੇਨ ਵੀ ਕਰ ਦਾਂਗੇ ਜੀ, ਡੀਸੀ ਜੀ, ਸਾਫ਼ ਕਰ ਦਾਂਗੇ, ਬੜੀ ਜਲਦੀ ਕਰ ਦਾਂਗੇ, ਜੇਸੀਬੀ ਨਾਲ ਕਰ ਦਾਂਗੇ, ਡੂੰਘੀ ਕਰ ਦਾਂਗੇ। ਮੰਨ ਲਓ ਕਿਸਾਨ ਲੜਨਗੇ ਨਹੀਂ ਜੀ, ਇੱਧਰੋਂ ਪਾਣੀ ਰੋਕੋ, ਇੱਧਰੋਂ ਰੋਕੋ, ਇੱਥੇ ਪੁਲੀ ਲਾਓ, ਇੱਥੇ ਢੋਲੀ ਲਾਓ, ਹੋਇਆ ਨਾ ਸਾਰਾ ਕੁਛ। ਇਹ ਪਾਣੀ ਆਪਣੇ ਕੋਲ ਖੇਤਾਂ 'ਚ ਕਿੱਥੇ ਆ ਜੀ? ਥੱਲੋਂ ਨੀਚੇ ਜ਼ਮੀਨ ਤੋਂ ਕੱਢ ਰਹੇ ਹੋ ਤੁਸੀਂ। ਉਹਦਾ ਬਹੁਤ ਵਧੀਆ ਹੱਲ ਕਰਕੇ ਦੇਊਂਗਾ ਜੀ। ਜਿੱਥੋਂ ਡਰੇਨ ਆਉਂਦੀ ਆ, ਉੱਥੇ ਪਿੱਛੇ ਇਕੱਠਾ ਕਰ ਲਿਆ ਕਰੂੰਗਾ ਕਿਤੇ, ਡਰੇਨ ਨੂੰ ਚਲਾਊਂਗਾ, ਤੁਹਾਡੇ ਇਕੱਲੇ ਇਕੱਲੇ ਖੇਤ ਤੱਕ ਪਾਣੀ ਪਹੁੰਚਾਊਂਗਾ ਜੀ ਉਹਦਾ। ਅਸੀਂ ਬਿਜਲੀ ਬਚੇਗੀ ਸਾਡੀ, ਬਿਜਲੀ ਬਚ ਗਈ ਜਦੋਂ ਡਰੇਨਾਂ 'ਚ ਪਾਣੀ ਆ ਗਿਆ, ਕੱਸੀਆਂ 'ਚ ਪਾਣੀ ਆ ਗਿਆ। ਬਿਜਲੀ ਅਸੀਂ ਵੇਚ ਰਹੇ ਹਾਂ, ਬਚਾ ਰਹੇ ਹਾਂ, 60% ਤੇ ਪਹੁੰਚ ਗਏ ਹਾਂ। ਹੁਣ ਜਿਹੜੇ ਅਕਾਲੀਆਂ ਵਾਲੇ, ਬੀਜੇਪੀ ਵਾਲੇ, ਕਾਂਗਰਸ ਵਾਲੇ ਮਿਹਣੇ ਮਾਰਦੇ ਆ ਸਾਡੀਆਂ ਭੈਣਾਂ ਨੂੰ, ਮਿਲ ਗਿਆ 1000 ਰੁਪਈਆ? ਅਜੇ ਕਿੰਨੀ ਦੇਰ ਹੋਈ ਹੈ? 2 ਸਾਲ ਹੋਏ ਆ ਭਰਾਵੋ, ਮਿਲ ਗਿਆ? ਉਹਨਾਂ ਨੂੰ ਕਹੋ ਬਿਜਲੀ ਮਿਲ ਗਈ 5000 ਦੀ, ਤਕੜੇ ਹੋ ਕੇ। ਦਵਾਈ ਮਿਲਣ ਲੱਗ ਗਈ ਫ੍ਰੀ, ਪਿੰਡ 'ਚ ਸਕੂਲ ਠੀਕ ਹੋ ਰਿਹਾ ਸਾਡਾ, ਪਾਰਕ ਠੀਕ ਹੋ ਰਿਹਾ, ਤੀਰਥ ਯਾਤਰਾ ਕਰ ਆਏ ਆ। ਜੇ ਨਹੀਂ ਵੀ ਕੀਤੀ ਇੱਕ ਵਾਰੀ ਤਾਂ ਕਹਿ ਦਿਓ, ਕੋਈ ਗੱਲ ਨਹੀਂ, ਕਰਾ ਦਾਂਗੇ, ਕਰਾ ਦਾਂਗੇ, ਕਰਾ ਦਾਂਗੇ, ਉਧਾਰ ਸਹੀ, ਉਹ ਵੀ ਕਰਾਵਾਂਗੇ, ਸਾਰਿਆਂ ਨੂੰ ਕਰਾਵਾਂਗੇ। ਉਹਨਾਂ ਨੂੰ 10 ਚੀਜ਼ਾਂ ਗਿਣਾ ਦਿਓ, ਠੀਕ ਹੈ ਜੀ। ਉਹਨੂੰ ਕਹੋ ਜੀ ਸਾਨੂੰ 1000 ਰੁਪਇਆ ਵੀ ਮਿਲਣ ਜਾਣਾ, ਉਹਨਾਂ ਨੂੰ ਕਹੋ 1000 ਰੁਪਇਆ ਲਵਾਂਗੇ, ਇੱਕ ਸਾਲ ਦੇ ਵਿੱਚ ਵਿੱਚ ਲਵਾਂਗੇ, ਤੁਹਾਡੀ ਬੋਲਤੀ ਬੰਦ ਕਰਾਂਗੇ, ਉਹਨਾਂ ਨੂੰ ਇਹ ਜਵਾਬ ਦੇ ਦਿਓ, ਠੀਕ ਹੈ। ਪੈਨਸ਼ਨ ਵੀ ਵਧਾਵਾਂਗੇ, ਪੈਨਸ਼ਨ ਵੀ ਵਧਾਵਾਂਗੇ। ਹੁਣ ਮੈਂ ਗੱਲ ਕਰਦਾ ਜੀ ਕਿਸਾਨਾਂ ਦੀ। ਤੁਸੀਂ ਭਰਾਵੋ ਸਭ ਤੋਂ ਜ਼ਿਆਦਾ ਚਲੈਲੇ ਵਾਲੇ ਬੈਠੇ ਸੀ ਉੱਥੇ, ਮੈਂ ਸੀਗਾ ਤੁਹਾਡੇ ਨਾਲ, ਸੀਗਾ ਕਿ ਨਹੀਂ ਸੀਗਾ? ਆਵਾਜ਼ ਨਹੀਂ ਆਈ, ਇਹਦਾ ਮਤਲਬ ਮੈਂ ਨਹੀਂ ਸੀਗਾ।
ਮੇਰਾ ਨਾਮ ਜਸਵਿੰਦਰ ਡੀਸੀ ਜੀ।
ਅੱਜ ਚਲੈਲਾ ਵਿੱਚ ਤੁਸੀਂ ਪ੍ਰੋਗਰਾਮ ਕਰਾਇਆ, ਡਾਕਟਰ ਬਲਬੀਰ ਸਿੰਘ ਪਹੁੰਚੇ।
ਚਲੈਲਾ ਵਿੱਚ ਅੱਜ ਡਾਕਟਰ ਸਾਹਿਬ ਆਪਣੇ ਲੋਕਾਂ ਲਈ ਪ੍ਰਚਾਰ ਕਰਨ ਪਹੁੰਚੇ ਸੀ, ਜਿਹੜਾ ਕਿ ਛੋਟਾ ਜਿਹਾ ਇਕੱਠ ਸੀ ਪਰ ਬਹੁਤ ਵੱਡੀ ਰੈਲੀ ਟਾਈਪ ਰੈਲੀ ਟਾਈਪ ਲੈ ਗਿਆ ਉਹ ਇਕੱਠ। ਬਾਕੀ ਬਹੁਤ ਵਧੀਆ ਰਿਹਾ ਜੀ, ਪੋਜ਼ਿਟਿਵ ਰਿਹਾ, ਲੋਕ ਬਹੁਤ ਖੁਸ਼ ਸੀ। ਮੁਹੱਲਾ ਕਲੀਨਿਕ ਬਣ ਗਿਆ ਚਲੈਲੇ ਪਿੰਡ ਵਿੱਚ ਤੇ ਆਪਣਾ ਨੌਕਰੀਆਂ ਵੀ ਮਿਲੀਆਂ ਨੇ। ਇੱਕ ਬੀਬੀ ਮਿਲੀ, ਉਹਨੇ ਮਾਈਕ ਤੇ ਕਿਹਾ ਵੀ ਅਸੀਂ ਵੀ ਮੇਰੇ ਬੇਟੇ ਨੂੰ ਨੌਕਰੀ ਮਿਲ ਗਈ, ਮੈਂ ਇਹ ਸਰਕਾਰ ਦਾ ਦੇਣ ਨਹੀਂ ਦੇ ਸਕਦੀ, ਧੰਨਵਾਦ ਕਰਦੀ ਨਹੀਂ ਥੱਕਦੀ ਸੀ ਬੀਬੀ। ਬਹੁਤ ਪੋਜ਼ਿਟਿਵ ਰਿਜ਼ਲਟ ਰਿਹਾ, ਨੌਕਰੀਆਂ ਮਿਲੀਆਂ। ਨੌਕਰੀਆਂ ਜਿੰਨੀਆਂ ਵੀ ਹੋਰ ਪਿੰਡਾਂ ਵਿੱਚ ਅਜਨੌਦੇ ਜਾਂ ਮੰਡੌਰ, ਲੰਗ, ਮਾਜਰੀ, ਕਾਲੀਆਂ ਵਿੱਚ ਪੰਜ ਨੌਕਰੀਆਂ, ਮਤਲਬ ਕਾਫੀ ਪਿੰਡਾਂ 'ਚ ਸਾਨੂੰ ਨੌਕਰੀਆਂ ਦੇ ਮਿਲਦੇ ਨੇ ਵੀ ਨੌਕਰੀ ਮਿਲ ਗਈ। ਤੇ ਬਿਜਲੀ ਫ੍ਰੀ ਆ ਰਹੀ ਆ, ਮੋਟਰਾਂ ਦੀ ਲਾਈਟ 8-8 ਘੰਟੇ ਦਿਨ ਵਿੱਚ ਆ ਰਹੀ ਆ, ਰਾਤ ਨੂੰ ਹੁਣ ਖੱਜਲ ਖੁਆਰੀ ਮੁੱਕ ਗਈ ਕਿਸਾਨਾਂ ਦੀ ਤੇ ਬਹੁਤ ਵਧੀਆ ਕੰਮ ਚੱਲ ਰਹੇ ਨੇ ਤੇ ਡਾਕਟਰ ਸਾਹਿਬ ਦਾ ਪੋਜ਼ਿਟਿਵ ਰਿਜ਼ਲਟ ਮਿਲ ਰਿਹਾ। ਅੱਜ ਹੁਣ ਅਸੀਂ ਦੰਦਰਾਲਾ ਖਰੋੜ ਵਿੱਚ ਆਏ, ਇੱਥੇ ਵੀ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਤੇ ਅੱਗੇ ਲੀਡ ਤਾਂ ਦੇਖੋ ਹੁਣ ਇਹ ਤਾਂ ਲੋਕਾਂ ਨੇ ਵੱਧ ਤੋਂ ਵੱਧ ਕੋਸ਼ਿਸ਼ ਇਹੀ ਆ ਵੀ ਹਰ ਬਟਨ ਝਾੜੂ ਤੇ ਹੀ ਦੱਬਿਆ ਜਾਣਾ ਜੀ।
ਕਿੰਨੀ ਲੀਡ ਨਾਲ ਜਿਤਾਓਗੇ ਤੁਸੀਂ?
ਝਾੜੂ ਤੋਂ ਬਿਨਾਂ ਕਹਿੰਦੇ ਅਸੀਂ ਕੋਈ ਬਟਨ ਹੀ ਨਹੀਂ ਦੱਬਣਾ, ਪਰ ਕੋਸ਼ਿਸ਼ ਤਾਂ ਇਹੀ ਆ ਵੀ 80-90% ਵੋਟ ਤਾਂ ਝਾੜੂ ਨੂੰ ਹੀ ਨਿਕਲਣੀ ਆ। ਹਾਂਜੀ।
1 ਜੂਨ ਨੂੰ ਕੀ?
1 ਜੂਨ ਨੂੰ ਤਾਂ ਝਾੜੂ ਦਾ ਬਟਨ, ਹਰ ਹੱਥ ਹਰ ਉਂਗਲ ਤੇ ਝਾੜੂ ਦਾ ਨਿਸ਼ਾਨ ਦੱਬਿਆ ਜਾਣਾ ਜੀ ਤੇ ਝਾੜੂ ਨੇ ਜਿੱਤ ਜਾਣਾ ਆਰਾਮ ਨਾਲ।